ਸੀਜੀਸੀ ਝੰਜੇੜੀ ਮੋਹਾਲੀ ਵੱਲੋਂ ਲਾਇਨਜ਼ ਕਲੱਬ ਮੋਹਾਲੀ ਸੁਪਰੀਮੋ ਦਾ ਸਾਲ ਦੋ ਹਜ਼ਾਰ ਚੌਵੀ ਪੱਚੀ ਸੋਵੀਨਰ ਲਾਂਚ ਕੀਤਾ ਗਿਆ ਹੈ। ਇਸ ਵਿਸ਼ੇਸ਼ ਸੋਵੀਨਰ ਦਾ ਉਦਘਾਟਨ ਮਾਨਯੋਗ ਚੇਅਰਮੈਨ ਸ਼੍ਰੀ ਰਛਪਾਲ ਸਿੰਘ ਧਾਲੀਵਾਲ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਦੱਸ ਦੇਈਏ ਕਿ ਐਲਸੀਐਮ ਸੁਪਰੀਮੋ ਦੀ ਸੰਸਥਾ ਹੈ ਅਤੇ ਪਿਛਲੇ ਪੰਜ ਸਾਲਾਂ ਤੋਂ ਹਰ ਸਾਲ ਕਲੱਬ ਦਾ ਸੋਵੀਨਰ ਪ੍ਰਕਾਸ਼ਿਤ ਕੀਤਾ ਜਾਂਦਾ ਹੈ। ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਇਸ ਵਾਰ ਦਾ ਸੋਵੀਨਰ ਸੀਜੀਸੀ ਝੰਜੇੜੀ ਦੁਆਰਾ ਸਾਲ ਦੋ ਹਜ਼ਾਰ ਚੌਵੀ ਪੱਚੀ ਲਾਂਚ ਕੀਤਾ ਗਿਆ ਹੈ। ਇਸ ਮੌਕੇ ਤੇ ਐਲਸੀਐਮ ਸੁਪਰੀਮੋ, ਐਲਸੀਐਮ ਰੋਆ ਅਤੇ ਲਿਓ ਸੁਪਰੀਮੋ ਕਲੱਬ ਦੇ ਉੱਘੇ ਪਤਵੰਤੇ ਅਤੇ ਕਲੱਬ ਮੈਂਬਰ ਖਾਸ ਤੌਰ ਤੇ ਮੌਜੂਦ ਰਹੇ। ਇਸ ਯਾਦਗਾਰੀ ਉਦਘਾਟਨ ਸਮਾਰੋਹ ਵਿੱਚ ਆਪਣੇ ਸੰਬੋਧਨ ਵਿੱਚ ਮਾਨਯੋਗ ਚੇਅਰਮੈਨ ਸ਼੍ਰੀ ਰਛਪਾਲ ਸਿੰਘ ਧਾਲੀਵਾਲ ਨੇ ਐਲਸੀਐਮ ਸੁਪਰੀਮੋ ਦੇ ਸਮਾਜ ਭਲਾਈ ਕਾਰਜਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਅਜਿਹੀ ਸਮਾਜ ਸੇਵੀ ਸੰਸਥਾ ਨਾਲ ਜੁੜਨਾ ਸਾਡੇ ਲਈ ਮਾਣ ਵਾਲੀ ਗੱਲ ਹੈ ਅਤੇ ਉਹਨਾਂ ਕਿਹਾ ਕਿ ਅਜਿਹੀ ਸਮਾਜਿਕ ਕਾਰਜਾਂ ਨਾਲ ਜੁੜਨ ਨਾਲ ਹਰ ਵਿਅਕਤੀ ਨੂੰ ਆਤਮਿਕ ਸ਼ਾਂਤੀ ਮਿਲਦੀ ਹੈ। ਉਹਨਾਂ ਕਿਹਾ ਕਿ ਹਰ ਵਿਅਕਤੀ ਨੂੰ ਆਪਣੇ ਜੀਵਨ ਵਿੱਚ ਲੋੜਵੰਦਾਂ ਦੀ ਸੰਭਵ ਤਰੀਕੇ ਨਾਲ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਚੇਅਰਮੈਨ ਸ਼੍ਰੀ ਰਛਪਾਲ ਸਿੰਘ ਧਾਲੀਵਾਲ ਨੂੰ ਐਲਸੀਐਮ ਸੁਪਰੀਮੋ ਦੇ ਮੈਂਬਰ ਨੇ ਇਸ ਵਿਸ਼ੇਸ਼ ਯੋਗਦਾਨ ਲਈ ਸਨਮਾਨਿਤ ਕੀਤਾ ਅਤੇ ਉਹਨਾਂ ਨੇ ਸੀਜੀਸੀ ਝੰਜੇੜੀ ਮੋਹਾਲੀ ਨੂੰ ਲੋਕ ਭਲਾਈ ਕਾਰਜਾਂ ਵਿੱਚ ਸਹਾਇਤਾ ਕਰਨ ਲਈ ਧੰਨਵਾਦ ਕੀਤਾ। ਸੀਜੀਸੀ ਝੰਜੇੜੀ ਮੋਹਾਲੀ ਵਿੱਚ ਵਿਦਿਆਰਥੀਆਂ ਨੂੰ ਸਿਰਫ ਕਿਤਾਬਾਂ ਹੀ ਨਹੀਂ ਸਿਖਾਈਆਂ ਜਾਂਦੀਆਂ, ਸਗੋਂ ਸੀਜੀਸੀ ਝੰਜੇੜੀ ਦਾ ਕੈਂਪਸ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਸਫਲ ਵਿਅਕਤੀ ਅਤੇ ਚੰਗੇ ਇਨਸਾਨ ਬਣਾਉਣ ਲਈ ਤਿਆਰ ਕਰਦਾ ਹੈ। ਸੀਜੀਸੀ ਝੰਜੇੜੀ ਮੋਹਾਲੀ ਸਿੱਖਿਆ ਖੇਤਰ ਵਿੱਚ ਤਾਂ ਸਭ ਤੋਂ ਅੱਗੇ ਹੀ ਹੈ, ਪਰ ਗੱਲ ਜਦੋਂ ਸਮਾਜ ਭਲਾਈ ਦੀ ਆਉਂਦੀ ਹੈ ਤਾਂ ਉਦੋਂ ਵੀ ਸਭ ਤੋਂ ਅੱਗੇ ਹੀ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਿਲਕ ਰਾਜ। I'm a charter founder, I'm a charter president Lions Club Mohali Supreme ਤੇ ਐਜ਼ ਅ ਚਾਰਟਰ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅੱਜ ਮੈਨੂੰ ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲਾਇਨਸ ਕਲੱਬ ਮੋਹਾਲੀ ਸੁਪਰੀਮ, ਜੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਦੀ ਸਾਡੀ ਸ਼ੁਰੂਆਤ ਹੋਈ ਸੀ, ਅਸੀਂ ਆਪਣੇ ਪੰਜ ਸਾਲ ਪੂਰੇ ਕਰ ਲਏ ਨੇ ਅਤੇ ਹ- ਪਿਛਲੇ ਪੰਜ ਸਾਲਾਂ ਦੇ ਵਿੱਚ ਅਸੀਂ ਹਰ ਸਾਲ ਆਪਣਾ ਇੱਕ ਕਲੱਬ ਦਾ ਸੋਵੀਨੀਅਰ ਲਾਂਚ ਕਰ ਸਕਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਲਾਇਨਸ ਕਲੱਬ ਮੋਹਾਲੀ ਸੁਪਰੀਮ ਸੋਵੀਨੀਅਰ ਦੋ ਹਜ਼ਾਰ ਚੌਵੀ-ਪੱਚੀ। ਸੋ ਇਸ ਸਾਲ ਦੌਰਾਨ ਜੋ ਵੀ ਅਸੀਂ ਕੰਮ ਕੀਤੇ ਨੇ, ਇਸ ਸੋਵੀਨੀਅਰ ਦੇ ਵਿੱਚ ਸਾਡੀ ਡਿਟੇਲ ਹੈ ਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅੱਜ ਅਸੀਂ ਆਪਣਾ ਇਹ ਸੋਵੀਨੀਅਰ ਸੀਜੀਸੀ ਕਾਲਜ ਚ ਮੋਹਾਲੀ ਝੰਜੇੜੀ ਵਿਖੇ ਇਹਨਾਂ ਅ, ਸਾਡੇ ਜੋ ਇਹਨਾਂ ਦੇ ਕਲੱਬ ਕਾਲਜ ਦੇ ਜੋ ਚੇਅਰਮੈਨ ਨੇ ਸ- ਰਛਪਾਲ ਸਿੰਘ ਧਾਲੀਵਾਲ ਜੀ ਦੀ, ਉਹਨਾਂ ਦੀ ਵੱਲੋਂ ਅੱਜ ਇਹ ਸੋਵੀਨੀਅਰ ਸਾਡਾ ਲਾਂਚ ਹੋਇਆ ਤੇ ਮੈਂ ਵਧਾਈ ਦੇਣਾ ਚਾਹਾਂਗਾ ਸਮੁੱਚੀ ਟੀਮ ਨੂੰ, ਸਾਜੇ ਸਾਡੇ ਮੌਜੂਦਾ ਪ੍ਰਧਾਨ ਅਸ਼ੋਕ ਚੁਚਰਾ ਜੀ ਨੂੰ, ਜਿਨ੍ਹਾਂ ਦਾ ਕਿ ਅੱਜ ਟੈਨਿਊਰ ਤੀਹ ਜੂਨ ਨੂੰ ਜੋ ਹੈ ਅੱਜ ਇਹ ਪ੍ਰਧਾਨਗੀ ਦਾ ਟੈਨਿਊਰ ਆਪਣਾ ਖਤਮ ਕਰਕੇ ਅਗਲੀ ਟੀਮ ਨੂੰ ਇਹ ਵਧਾਈਆਂ ਦੇ ਰਹੇ ਨੇ। ਸੋ ਵਧਾਈਆਂ ਅਸ਼ੋਕ ਜੀ ਕਿ ਤੁਹਾਡੇ ਕਾਰਜਕਾਲ ਦੇ ਦੌਰਾਨ ਇਹ ਸੋਵੀਨੀਅਰ ਛਪਿਆ। ਮੈਂ ਅ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਾਂਗਾ ਮੇਰੇ ਨਾਲ ਖੜੇ ਇੰਦਰਪ੍ਰੀਤ ਸਿੰਘ ਜੀ ਦਾ, ਕਲੱਬ ਐਡਮੀ ਜੋ ਕਾਲਜ ਦਾ ਦੇਖਦੇ ਨੇ, ਇੰਚਾਰਜ ਨੇ, ਬ੍ਰਾਂਡਿੰਗ ਆਫੀਸਰ ਨੇ, ਜੋ ਕਿ ਸਾਨੂੰ ਲਾਇਨਸ ਕਲੱਬ ਸੁਪਰੀਮ ਦੇ ਨਾਲ ਹਰ ਵਕਤ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਦੇ ਨੇ, ਸਮਾਜ ਸੇਵਾ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਨੇ। ਮੇਰੇ ਨਾਲ ਲਾਇਨ ਜਗਜੀਤ ਕੌਰ ਕਾਹਲੋਂ ਜੀ, ਜਿਨ੍ਹਾਂ ਨੂੰ ਮਾਣ ਹਾਸਿਲ ਹੋਇਆ ਲਾਇਨਸ ਕਲੱਬ ਮੋਹਾਲੀ ਸੁਪਰੀਮ ਦੇ ਪਹਿਲਾ ਮਹਿਲਾ ਪ੍ਰਧਾਨ ਬਣਨ ਦਾ। ਪਿਛਲੇ ਸਾਲ ਇਹ ਜ਼ੋਨ ਚੇਅਰਪਰਸਨ ਸੀ, ਸੋ ਇਸ ਸਾਲ ਇਹ ਜੋ ਸਾਡੇ ਕੈਬਨਿਟ ਮੈਂਬਰ ਨੇ। ਸੋ ਸਾਰੀ ਟੀਮ ਦਾ ਮੇਰੇ ਵੱਲੋਂ ਵਿਸ਼ੇਸ਼ ਧੰਨਵਾਦ ਜੀ, ਧੰਨਵਾਦ।
ਯੈਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਿਸਿਸ ਕਾਹਲੋਂ ਮੋਹਾਲੀ ਤੋਂ ਲਾਇਨਸ ਦੇ ਨਾਲ ਚਾਰ ਸਾਲ ਤੋਂ ਲਾਇਨਸ ਕਲੱਬ ਦੇ ਨਾਲ ਸ਼ਾਮਲ ਹੋ ਚੁੱਕੀ ਹਾਂ, ਜੋ ਕਿ ਸੇਵਾ ਵਿੱਚ ਰਹਿੰਦੀ ਹਾਂ, ਲਾਇਨਸ ਕਲੱਬ ਦੇ ਨਾਲ ਸੋਸ਼ਲ ਵਰਕ ਦੀ ਸੇਵਾ 'ਚ ਰਹਿੰਦੀ ਹਾਂ। ਸਾਨੂੰ ਇਸ ਰਸਤੇ ਨੂੰ ਪਾਰ ਕਰਦੇ ਕਰਦੇ, ਇਸ ਸੇਵਾ ਦੇ ਵਿੱਚ ਰਸਤੇ ਦੇ ਨਾਲ ਤੁਰਦੇ ਤੁਰਦੇ ਸਾਨੂੰ ਮਦਦ ਮਿਲੀ ਸੀਜੀਸੀ ਚ ਝੰਜੇੜੀ ਦੀ ਕਾਲਜ ਦੀ, ਜੋ ਕਿ ਮੋਹਾਲੀ ਦੇ ਵਿੱਚ ਝੰਜੇੜੀ 'ਚ ਸਥਿਤ ਹੈ। ਕੋਈ ਵੀ ਕੰਮ ਕਰਨਾ ਹੋਵੇ, ਕਿਸੇ ਨੇ ਵੀ ਕਰਨਾ ਹੋਵੇ, ਇਕੱਲਾ ਇਨਸਾਨ ਨਹੀਂ ਕਰ ਸਕਦਾ। ਸਾਡੇ ਕੰਮ ਕਰਦਿਆਂ ਕਰਦਿਆਂ ਰਸਤੇ 'ਚ ਬਹੁਤ ਰੁਕਾਵਟਾਂ ਆ ਰਹੀਆਂ ਸੀ। ਅਸੀਂ ਫਰਿਆਦ ਕਰਦੇ ਰਹੇ ਸਾਰਿਆਂ ਨੂੰ ਕਿ ਇਸ ਸੋਸ਼ਲ ਵਰਕ ਨੂੰ ਅਸੀਂ ਸਿਰੇ ਚੜਾਉਣਾ ਚਾਹੁੰਦੇ ਹਾਂ, ਅਸੀਂ ਸਮਾਜ ਦੀ ਸੇਵਾ 'ਚ ਰਹਿਣਾ ਚਾਹੁੰਦੇ ਹੋ, ਸਾਨੂੰ ਕਿਸੇ ਦਾ ਸਾਥ ਚਾਹੀਦਾ ਸੀ ਤੇ ਸਾਡਾ ਸਾਥ ਦੇਣ ਲਈ ਸਰਦਾਰ ਰਛਪਾਲ ਧਾਲੀਵਾਲ ਜੀ ਇੱਕਦਮ ਤਤਪਰ ਹੋ ਗਏ। ਸੁਣਦੇ ਸਾਰ ਹੀ ਉਹਨਾਂ ਨੇ ਸਾਨੂੰ ਹਾਂ ਕੀਤੀ ਕਿ ਮੈਂ ਐਜੂਕੇਸ਼ਨ ਦੇ ਮਾਮਲੇ ਵਿੱਚ ਜਿੱਥੇ ਵੀ ਮੈਨੂੰ ਆਵਾਜ਼ ਮਾਰੋ, ਮੈਂ ਖੜਾ ਹਾਂ। ਤੇ ਸਾਡੇ ਬ੍ਰਾਂਡਿੰਗ ਆਫੀਸਰ ਝੰਜੇੜੀ ਦੇ ਕਾਲਜ ਦੇ ਇਸ ਦੇ, ਜੋ ਕਿ ਯੂਨੀਵਰਸਿਟੀ ਬਣਨ ਜਾ ਰਹੀ ਆ, ਤੇ ਇੰਦਰਪ੍ਰੀਤ ਜੀ ਨੇ ਸਾਡਾ ਬਹੁਤ ਹੀ ਖੁੱਲੇ ਦਿਲ ਨਾਲ ਸਵਾਗਤ ਕੀਤਾ ਔਰ ਐਸੇ ਇਨਸਾਨਾਂ ਦੀ ਸਾਨੂੰ ਜ਼ਰੂਰਤ ਸੀ ਤੇ ਸਾਡਾ ਲਾਇਨਸ ਕਲੱਬ ਦੇ ਵਿੱਚ ਸਮਾਜ ਸੇਵਾ ਦੇ ਵਿੱਚ ਆਉਣਾ ਸਫਲ ਹੋ ਗਿਆ। ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਝੰਜੇੜੀ ਕਾਲਜ ਦਾ ਖਾਸ ਕਰ। ਔਰ ਖਾਸ ਕਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਆਪਣੇ ਕੰਮਾਂ ਤੋਂ ਕਿ ਇਹ ਝੰਜੇੜੀ ਕਾਲਜ ਜਿਹੜਾ ਹੈ ਚੱਲ ਰਿਹਾ, ਇਹ ਬਹੁਤ ਡਿਸਪਲਿਨਡ ਹੈ। ਬੱਚੇ ਇੱਥੋਂ ਦੇ ਬਹੁਤ ਅਹਿਮ ਅਹੁਦਿਆਂ ਤੇ ਜਾ ਰਹੇ ਹੈ ਬਣ ਕੇ। ਔਰ ਇਹ ਡਿਸਪਲਿਨ ਕਿਸ ਤਰ੍ਹਾਂ ਦਾ ਕਿ ਇਹ ਕਾਉਂਸਲਿੰਗ ਬਹੁਤ ਬੱਚਿਆਂ ਦੀ ਕਰਦੇ ਆ ਕਿ ਗਲਤ ਰਸਤੇ ਨਹੀਂ ਜਾਣਾ, ਜੋ ਕਿ ਮੈਨੂੰ ਸਭ ਤੋਂ ਅੱਛੀ ਗੱਲ ਲੱਗੀ।
ਕਿ ਅੱਜ ਕੱਲ ਦੇ ਟਾਈਮ ਵਿੱਚ ਨਸ਼ਾ ਮੁਕਤ ਹੋਣਾ ਚਾਹੀਦਾ, ਜਦ ਕਿ ਇਹ ਆਪਣੇ ਕਾਲਜ ਵਿੱਚ ਹੀ ਕਾਉਂਸਲਿੰਗ ਕਰਦੇ ਆ ਕਿ ਆਪਣੇ ਬੱਚਿਆਂ ਨੂੰ, ਕਿ ਇਹਨਾਂ ਦੇ ਬੱਚੇ ਇੰਨੇ ਡਿਸਪਲਿਨਡ ਹੈ। ਜਦੋਂ ਅਸੀਂ ਇਹਨਾਂ ਨੂੰ ਮਿਲਦੇ ਆ ਤੇ ਸਾਡੀ ਰੂਹ ਖੁਸ਼ ਹੋ ਜਾਂਦੀ ਆ ਕਿ ਵਾਕਈ ਪੁਰਾਣਾ ਪੰਜਾਬ ਲਿਆਉਣ ਵਿੱਚ ਵੀ ਐਜੂਕੇਸ਼ਨ ਦੇ ਨਾਲ ਨਾਲ ਇਹ ਕੰਮ ਕਰ ਰਹੇ ਨੇ। ਤੇ ਮੈਂ ਬਹੁਤ ਬਹੁਤ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਸੋਵਨੀਅਰ ਜਿਹੜਾ ਇਹ ਇੱਥੇ ਓਪਨ ਹੋਇਆ ਹੈ, ਸਾਡੀ ਮਦਦ ਕੀਤੀ ਹੈ ਤੇ ਸਾਨੂੰ ਇਹਨਾਂ ਨੇ ਸਵਾਗਤ ਕੀਤਾ ਹੈ ਸੀਜੀਸੀ ਝੰਜੇੜੀ ਵਾਲਿਆਂ ਨੇ। ਤੇ ਮੈਂ ਅਸ਼ੋਕ ਚੁਚਰਾ ਜੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਸਾਰਾ ਸਾਲ ਆਪਣਾ ਕੰਮ ਕਰਕੇ ਆਪਣਾ ਮਾਣ ਇੱਜ਼ਤ ਹਾਸਲ ਕੀਤਾ ਹੈ ਤੇ ਅੱਜ ਇਸ ਕਾਬਲ ਹੋਏ ਆ ਕਿ ਅੱਜ ਸੋਵਨੀਅਰ ਅਸੀਂ ਖੋਲ੍ਹਦੇ ਹਾਂ ਤੇ ਇਹਨਾਂ ਦੇ ਕੀਤੇ ਕੰਮਾਂ ਨੂੰ ਜਾਣਦੇ ਹਾਂ ਤੇ ਦਿਲ ਵਿੱਚ ਬਹੁਤ ਹੀ ਰਿਸਪੈਕਟ ਆਉਂਦੀ ਆ। ਤੇ ਆਪਣੇ ਸਾਰੇ ਲਾਇਨ ਮੈਂਬਰਸ ਨੂੰ, ਪਰਮਿੰਦਰ ਜੀ ਜੋ ਅੱਜ ਕੱਲ੍ਹ ਨਿਊ ਸੈਕਟਰੀ ਕੱਲ੍ਹ ਤੋਂ ਆਪਣਾ ਚਾਰਜ ਸੰਭਾਲਣਗੇ, ਸਿਮਰਨ ਜੀ ਕੈਸ਼ੀਅਰ ਦਾ ਸੰਭਾਲ ਰਹੇ ਆ, ਸਾਡੇ ਡਾਕਟਰ ਅੰਕੁਸ਼ ਰੰਧਾਵਾ ਜੀ ਤੇ ਮੈਡਮ ਜੱਸੀ ਜੀ ਨਾਲ ਖੜੇ ਆ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਲਾਇਨਸ ਕਲੱਬ ਜੋ ਹੈ ਇੱਕ ਬਹੁਤ ਅੱਛੀ ਦਿਸ਼ਾ ਵਿੱਚ ਜਾ ਰਿਹਾ ਹੈ, ਜੋ ਕਿ ਸਿਰਫ ਸਮਾਜ ਦੀ ਭਲਾਈ ਵਿੱਚ ਹੀ ਰਹਿੰਦਾ ਹੈ। ਤੇ ਮੈਂ ਸਾਰਿਆਂ ਨੂੰ ਸੰਦੇਸ਼ ਦਿੰਦੀ ਹਾਂ ਕਿ ਇਸ ਤਰ੍ਹਾਂ ਅਗਰ ਸਾਰੇ ਅਸੀਂ ਛੋਟੇ ਛੋਟੇ ਅਹੁਦੇ ਲੈ ਕੇ ਛੋਟੇ ਛੋਟੇ ਸਮਾਜ ਵਿੱਚ ਹੀ ਆਪਣੇ ਕੰਮਾਂ ਨੂੰ, ਗਲੀ ਗੁਆਂਢ ਵਿੱਚ ਹੀ ਆਪਾਂ ਸ਼ੁਰੂ ਕਰ ਦਈਏ ਕੰਮਾਂ ਨੂੰ, ਤੇ ਸਮਾਜ ਦਾ ਸੁਧਾਰ ਹੋ ਜਾਂਦਾ। ਗੌਰਮੈਂਟ ਦੇ ਨਾਲ ਨਾਲ ਅਸੀਂ ਵੀ ਗੌਰਮੈਂਟ ਦੇ ਹੱਥ ਬਣੀਏ ਤੇ ਮੇਰਾ ਖਿਆਲ ਆ ਇਹ ਸਾਡਾ ਪੰਜਾਬ ਵੀ ਔਰ ਸਾਡਾ ਦੇਸ਼ ਵੀ ਬਹੁਤ ਖੂਬਸੂਰਤ ਬਣ ਜਾਏਗਾ। ਤੇ ਮੈਂ ਸਭ ਦਾ ਤੁਹਾਡਾ ਧੰਨਵਾਦ ਕਰਦੀ ਹਾਂ ਤੇ ਫਿਰ ਸੀਜੀਸੀ ਝੰਜੇੜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਇੱਜ਼ਤ ਦੇ ਕੇ ਔਰ ਸਾਡੇ ਕੰਮਾਂ ਨੂੰ ਉਤਸ਼ਾਹ ਕੀਤਾ ਔਰ ਸਾਡੇ 'ਚ ਮੋਟੀਵੇਸ਼ਨ ਆਈ ਕਿ ਅਸੀਂ ਹੋਰ ਕੰਮ ਅੱਗੇ ਕਰੀਏ। Thank you very much.
ਸਤਿ ਸ਼੍ਰੀ ਅਕਾਲ ਜੀ। ਮੈਂ ਫਸਟ ਆਫ ਆਲ ਤਾਂ ਇਹ ਕਹਿਣਾ ਚਾਹੂੰਗਾ, ਬਹੁਤ ਧੰਨਵਾਦੀ ਹਾਂ ਮੈਂ ਆਪਣੇ ਪ੍ਰੈਜ਼ੀਡੈਂਟ ਸਾਹਿਬ ਦਾ, ਕਾਹਲੋਂ ਮੈਮ ਦਾ, ਸੀਜੀਸੀ ਗਰੁੱਪ ਦੇ ਚੇਅਰਮੈਨ ਸਾਹਿਬ ਦਾ, ਧਾਲੀਵਾਲ ਜੀ ਦਾ ਤੇ ਆਪਣੇ ਇੰਦਰਜੀਤ ਸਾਹਿਬ, ਉਹਨਾਂ ਦਾ ਧੰਨਵਾਦੀ ਹਾਂ ਕਿ ਸਾਨੂੰ ਇਹੋ ਜਿਹਾ ਮੌਕਾ ਦਿੱਤਾ ਅੱਜ ਕਿ ਅਸੀਂ ਅੱਜ ਇਹਨਾਂ ਦੇ ਗਰੁੱਪ 'ਚ ਖੜੇ ਹਾਂ ਲਾਇਨਸ ਕਲੱਬ ਨਾਲ ਮਿਲ ਕੇ। ਤੇ ਮੈਂ ਰੀਸੈਂਟਲੀ ਜੁਆਇਨ ਕੀਤਾ ਲਾਇਨਸ ਕਲੱਬ ਨੂੰ, ਲੇਕਿਨ ਇਹਨਾਂ ਨਾਲ ਮਿਲ ਕੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਅੱਗੇ ਜੋ ਗਰੋਥ ਹੈ, ਉਹ ਆਉਣ ਵਾਲੀ ਪੀੜ੍ਹੀ ਲਈ ਬਹੁਤ ਵਧੀਆ ਗਰੋਥ ਹੈਗੀ ਹੈ। ਸਾਡਾ ਜੋ ਕੰਟਰੀਬਿਊਸ਼ਨ ਰਹੇਗਾ ਲਾਇਨਸ ਕਲੱਬ ਲਈ, ਜਿੱਥੇ ਫਿਜ਼ੀਕਲ ਫਿਟਨੈਸ ਦੀ ਪ੍ਰੋਬਲਮ ਆਏਗੀ, ਜਿੱਥੇ ਨਿਊਟ੍ਰੀਸ਼ਨ ਦੀ ਪ੍ਰੋਬਲਮ ਆਏਗੀ, ਉੱਥੇ ਅਸੀਂ ਅਵੇਲੇਬਲ ਕਰਾਂਗੇ ਉਹ ਚੀਜ਼। ਔਰ ਉਹ ਇੱਕ ਬੱਚਿਆਂ ਲਈ ਇੱਕ ਸਿੱਖ ਹੋਏਗੀ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਕਿ ਅਸੀਂ ਆਪਣੇ ਆਪ ਨੂੰ ਫਿਟ ਕਿੱਦਾਂ ਰੱਖਣਾ। ਅੱਜ ਕੱਲ੍ਹ ਦੇ ਬੱਚੇ ਜੋ ਹੈ ਨਸ਼ਿਆਂ ਦੀ ਤਰਫ ਜਾ ਰਹੇ ਹੈ, ਬਹੁਤ ਜ਼ਿਆਦਾ ਫਿਜ਼ੀਕਲ ਐਕਟੀਵਿਟੀ ਨਹੀਂ ਕਰ ਪਾ ਰਹੇ ਹੈ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਲਾਇਨਸ ਕਲੱਬ ਨੂੰ ਇੰਨਾ ਐਡਵਾਂਸ ਕਰ ਦਈਏ ਕਿ ਉਹ ਜਿੰਨਾ ਹੈਲਪ ਕਰ ਰਹੇ ਆ ਲੋਕਾਂ ਲਈ ਦਸ ਸਾਲ ਤੋਂ, ਉਨੀ ਜ਼ਿਆਦਾ ਹੈਲਪ ਅਸੀਂ ਵੀ ਨਾਲ ਕਰੀਏ ਉਹਨਾਂ ਦੇ। ਤੇ ਮੈਂ ਬਹੁਤ ਧੰਨਵਾਦੀ ਰਹੂੰਗਾ ਲਾਇਨਸ ਕਲੱਬ ਦੇ। ਬਹੁਤ ਬਹੁਤ thank you ਜੀ। ਤੇ ਮੈਮ ਨੂੰ ਸਪੈਸ਼ਲ thank you ਕਹੂੰਗਾ ਮੈਂ, ਕਾਹਲੋਂ ਮੈਮ ਨੇ ਸਾਨੂੰ ਮੌਕਾ ਦਿੱਤਾ ਤੇ ਸੀਜੀਸੀ ਕਾਲਜ ਨੇ ਕੰਟਰੀਬਿਊਸ਼ਨ ਆਪਣੀ ਸ਼ੁਰੂ ਤੋਂ ਰੱਖੀ ਹੈ ਇਹਨਾਂ ਨਾਲ।
C C C G C
ਸੀਜੀਸੀ ਉਹ ਇੰਸਟੀਚਿਊਟ ਹੈ ਜਿੱਥੇ ਲੋਕੀ ਪਹਿਲੇ ਐਡਮਿਸ਼ਨ ਲੈਣ ਨੂੰ ਥ- ਤਰਸਦੇ ਸੀਗੇ ਤੇ ਅੱਜ ਦੇ ਟਾਈਮ 'ਚ ਸੀਜੀਸੀ ਦਾ ਜੋ ਡਿਸਪਲਿਨ ਹੈ, ਜੋ ਉਹਨਾਂ ਦਾ ਵੇ ਆਫ ਟੀਚਿੰਗ ਹੈ, ਉਹ ਸਭ ਤੋਂ ਵਧੀਆ ਲੱਗਿਆ। ਇਹਨਾਂ ਦਾ ਡਿਸਪਲਿਨ ਬਣਿਆ ਹੋਇਆ, ਬਹੁਤ ਸਟ੍ਰਿਕਟ ਹੈ ਰੂਲ ਦੇ ਆਪਣੇ। ਸੀਜੀਸੀ ਕਾਲਜ ਨੂੰ ਮੈਂ ਬਹੁਤ ਧੰਨਵਾਦ ਕਰਨਾ ਕਿ ਸਾਡੇ ਨਾਲ ਐਸੋਸੀਏਸ਼ਨ ਕੀਤੀ ਹੋਈ ਹੈ ਜੋ, ਔਰ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਜਿੰਨੀ ਕੰਟਰੀਬਿਊਸ਼ਨ ਸਾਡੇ ਤੋਂ ਹੋਏਗੀ, ਅਸੀਂ ਨਾਲ ਕਰਾਂਗੇ ਉਹਨਾਂ ਦੇ। ਤੇ ਮੈਂ ਮੈਮ ਦਾ ਵੀ ਔਰ ਧਾਲੀਵਾਲ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ।
He is Doctor Randhawa, physiotherapist. ਜਿਸ ਤਰ੍ਹਾਂ ਦੀ ਵੀ ਸੀਜੀਸੀ ਦੇ ਬੱਚਿਆਂ ਨੂੰ ਜਿਸ ਤਰ੍ਹਾਂ ਦੀ ਲੋੜ ਰਹੀ, ਇਹ ਫ੍ਰੀ ਐਟ ਕਾਸਟ ਰੈਡੀ ਆ ਹਮੇਸ਼ਾ ਸੇਵਾ ਦੇ ਵਿੱਚ ਡਾਕਟਰ ਰੰਧਾਵਾ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਲਾਇਨਸ ਕਲੱਬ ਦਾ ਸੋਵੀਨਰ ਲਾਂਚ ਕੀਤਾ ਕਿ ਤੁਸੀਂ ਪਹੁੰਚੇ ਹੋ?
ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਮੈਂ ਲਾਇਨਸ ਕਲੱਬ ਜੁਆਇਨ ਕੀਤੇ ਨੂੰ ਮੈਨੂੰ ਢਾਈ ਕੁ ਸਾਲ ਹੋਏ ਨੇ। ਤੇ ਪਹਿਲਾਂ ਤਾਂ ਇਹ ਸੀਗਾ ਵੀ ਮੈਨੂੰ ਮੇਰੇ ਦਿਮਾਗ 'ਚ ਇਹ ਸੀ ਵੀ ਆਪਾਂ ਨੇ ਕੋਈ ਸਮਾਜ ਦੇ ਪ੍ਰਤੀ ਕੁਛ ਨਾ ਕੁਛ ਕੰਮ ਕਰਨਾ। ਜਦ ਆਪਾਂ ਦੇਖਦੇ ਸੀਗੇ ਕਿ ਕੁਛ ਇੱਕ ਜਥੇਬੰਦੀਆਂ ਇਦਾਂ ਦੀਆਂ ਸੀ ਜਿਹੜੀਆਂ ਸਮਾਜ ਦੇ ਵਿੱਚ ਕੰਮ ਕਰਦੀਆਂ ਸੀ, ਉਹ ਫੇਸਬੁੱਕ ਤੇ, ਟਵਿੱਟਰ ਤੇ ਜਾਂ ਹੋਰ ਚੀਜ਼ਾਂ ਦੇ ਉੱਤੇ ਆਪਣੀ ਐਡਵਰਟਾਈਜ਼ਮੈਂਟ ਜ਼ਿਆਦਾ ਕਰਦੀਆਂ ਸੀ ਤੇ ਲੇਕਿਨ ਲੋਕਾਂ ਦੀ ਜਿਹੜੀ ਐਗਜ਼ੈਕਟ ਸੈਂਸ ਦੇ ਵਿੱਚ ਸੇਵਾ ਸੀ, ਉਹ ਨਹੀਂ ਹੋ ਰਹੀ ਸੀ। ਫਿਰ ਮੈਨੂੰ ਲਾਇਨਸ ਕਲੱਬ ਦਾ ਪਤਾ ਲੱਗਿਆ, ਮੈਮ ਕਾਹਲੋਂ ਤਿਲਕ ਜੀ ਮਿਲੇ ਮੈਨੂੰ। ਫਿਰ ਮੈਂ ਇਹਨਾਂ ਦੇ ਨਾਲ ਹੌਲੀ ਹੌਲੀ ਜੁਆਇਨ ਕੀਤਾ ਤਾਂ ਪਤਾ ਲੱਗਿਆ ਕਿ ਰੀਅਲ ਜਿਹੜੀ ਸੇਵਾ ਹੁੰਦੀ ਆ, ਉਹ ਕੀ ਹੁੰਦੀ ਹੈ। ਕਈ ਵਾਰੀ ਅਸੀਂ ਇਹ ਸੀਗਾ ਵੀ ਜਿੰਨੇ ਜੇ ਅਸੀਂ ਅ, ਦਿਨ ਦੇ ਵਿੱਚ ਦੇਖਦੇ ਸੀਗੇ, ਮੈਂ ਇਹਨਾਂ ਨੂੰ ਫੋਨ ਕਰਨਾ ਮੈਮ ਨੂੰ ਕਿ ਮੈਮ, ਇਹ ਅੱਜ ਪ੍ਰੋਜੈਕਟ ਆਪਾਂ ਨੇ ਦੇਖਣਾ ਤੇ ਇਹ ਬੱਚੇ ਆਪਾਂ ਨੂੰ ਲੱਗ ਰਹੇ ਨੇ ਵੀ ਜਿਹੜੇ ਬੱਚੇ ਰੋਡਸ ਦੇ ਉੱਤੇ ਘੁੰਮ ਰਹੇ ਨੇ, ਉਹਨਾਂ ਨੂੰ ਐਜੂਕੇਸ਼ਨ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ। ਤਾਂ ਤਿਲਕ ਜੀ ਨਾਲ, ਚੂਚਰਾ ਜੀ ਨਾਲ ਤੇ ਮੈਮ ਨਾਲ ਰਲ ਕੇ ਅਸੀਂ ਉਹਨਾਂ ਬੱਚਿਆਂ ਨੂੰ ਅਪਰੋਚ ਵੀ ਕੀਤਾ, ਉਹਨਾਂ ਦੇ ਘਰਾਂ 'ਚ ਵੀ ਗਏ, ਉਹਨਾਂ ਨੂੰ ਮੋਟੀਵੇਟ ਕਰਕੇ ਐਡਮਿਸ਼ਨਸ ਵੀ ਦਵਾਈਆਂ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਲਾਇਨਸ ਦੇ ਤਿੰਨ ਚਾਰ ਹੋਰ, ਇੱਕ ਹੈਲਥ ਨਾਲ ਕੈਂਸਰ ਦਾ ਪ੍ਰੋਜੈਕਟ ਹੈ, ਹੰਗਰ ਪ੍ਰੋਜੈਕਟ ਹੈ ਤੇ ਐਨਵਾਇਰਮੈਂਟ ਦਾ ਹੈ, ਅਸੀਂ ਇਹ ਸਾਰੇ ਪ੍ਰੋਜੈਕਟਸ ਜਿਹੜੇ ਹੈਗੇ ਨੇ ਰਲ ਮਿਲ ਕੇ ਪਿਛਲੇ ਸਾਲਾਂ ਦੇ ਵਿੱਚ ਬਹੁਤ ਵਧੀਆ ਬਖੂਬੀ ਨਿਭਾਏ ਨੇ। ਲਾਸਟ ਈਅਰ ਲਾਸਟ ਈਅਰ ਅਸੀਂ ਅ, ਰੋਪੜ ਪੀਡਬਲਯੂਡੀ ਦੇ ਨਾਲ ਮਿਲ ਕੇ ਲਾਇਨਸ ਕਲੱਬ ਨੇ ਸਾਢੇ ਚਾਰ ਸੌ ਬੂਟਾ ਇੱਕ ਰੋਡ ਦੇ ਉੱਤੇ ਲਾਇਆ। ਸਾਨੂੰ ਬੜੀ ਖੁਸ਼ੀ ਹੈ, ਉਹ ਸਾਢੇ ਚਾਰ ਸੌ ਬੂਟੇ ਦੇ ਵਿੱਚੋਂ ਲਾਉਣ ਤੋਂ ਬਾਅਦ ਅਸੀਂ ਉਹਨੂੰ ਦੇਖਿਆ ਵੀ ਉਹ ਗਰੋ ਵੀ ਕਰ ਰਿਹਾ ਜਾਂ ਨਹੀਂ ਕਰ ਰਿਹਾ। ਸਾਢੇ ਚਾਰ ਸੌ ਬੂਟੇ ਦੇ ਵਿੱਚੋਂ ਆਲਮੋਸਟ ਅੱਜ ਤੱਕ ਤਿੰਨ ਸੌ ਬੂਟੇ ਹਲੇ ਵੀ ਉਹ ਬਹੁਤ ਵਧੀਆ ਚੱਲ ਰਹੇ।
Very nice.
ਇਸ ਕਰਕੇ ਮੈਨੂੰ ਅ, ਇਸ ਸੈਸ਼ਨ ਦੇ ਲਈ ਚੌਵੀ ਪੱਚੀ ਤੋਂ ਬਾਅਦ ਪੱਚੀ ਛੱਬੀ ਦੇ ਲਈ ਮੈਨੂੰ ਸੈਕਟਰੀ ਮੋਹਾਲੀ ਸੁਪਰੀਮ ਦਾ, ਲਾਇਨਸ ਕਲੱਬ ਸੁਪਰੀਮ ਦਾ ਸੈਕਟਰੀ ਦਾ ਪਦ ਪ- ਪਦਵੀ ਦਿੱਤੀ ਹੈ। ਤੇ ਮੈਂ ਸਾਰੇ ਜਿਹੜੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਜੀ, ਸੈਕਟਰੀ ਜੀ ਤੇ ਸਾਰੇ ਜਿਹੜੇ ਸਾਡੇ ਲੀਡਰਸ ਨੇ ਜਿਨ੍ਹਾਂ ਨੇ ਕੰਮ ਕੀਤਾ, ਮੈਂ ਉਹਨਾਂ ਨੂੰ ਇਹੀ ਆਸ਼ਵਾਸਨ ਦਿਵਾਉਣਾ ਕਿ ਮੈਂ ਇਹ ਜਿਹੜਾ ਕੰਮ ਹੈਗਾ, ਜਿੱਦਾਂ ਜਿੱਦਾਂ ਉਹਨਾਂ ਨੇ ਪਹਿਲਾਂ ਕੀਤਾ, ਉਸ ਤੋਂ ਵੀ ਦਸ ਗੁਣਾ ਵੱਧ ਕੇ ਕਰਾਂਗੇ। ਤੇ ਸੀਜੀਸੀ ਝੰਜੇੜੀ ਜਿਨ੍ਹਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਸਾਡਾ ਲਾਇਨਜ਼ ਕਲੱਬ ਦਾ, ਤੇ ਹੋਰ ਵੀ ਜਿਹੜਾ ਵੀ ਮੈਨੂੰ ਪਤਾ ਲੱਗਦਾ ਸਮਾਜ ਦੇ ਵਿੱਚ ਆਪਾਂ ਰਹਿੰਦੇ ਆ, ਇਕੱਲਾ ਸਾਡਾ ਸਾਥ ਨਹੀਂ ਦਿੰਦੇ, ਜਿਹੜਾ ਵੀ ਬੰਦਾ ਸਮਾਜ ਦੀ ਸੇਵਾ ਕਰਨ ਦੇ ਲਈ ਸੀਜੀਸੀ ਝੰਜੇੜੀ ਕੋਲ ਆਉਂਦਾ ਏ, ਇਹ ਸਾਰਾ ਉਹਨਾਂ ਦਾ ਸਾਰਿਆਂ ਦਾ ਸਾਥ ਦਿੰਦੇ ਨੇ। ਸਾਨੂੰ ਬੜਾ ਫਖਰ ਹੈ ਕਿ ਅਸੀਂ ਇਦਾਂ ਦੇ ਇਨਸਾਨਾਂ ਦੇ ਨਾਲ ਜੁੜੇ ਆ ਜਿਹੜੇ ਸਮਾਜ ਦੇ ਪ੍ਰਤੀ ਰੀਅਲ ਸੈਂਸ ਦੇ ਵਿੱਚ ਦਿਲ ਤੋਂ ਸੇਵਾ ਕਰ ਰਹੇ ਨੇ, ਨਾ ਕਿ ਇਕੱਲਾ ਨਾਮ ਕਮਾਉਣ ਦੇ ਵਾਸਤੇ। ਸਾਨੂੰ ਬਹੁਤ ਧੰਨਵਾਦੀ ਹਾਂ ਇੰਦਰਜੀਤ ਜੀ ਦਾ, ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ, ਸਾਨੂੰ ਇੰਨਾ ਵਧੀਆ ਇਨਸਾਨਾਂ ਦੇ ਨਾਲ ਮਿਲ ਕੇ ਕੰਮ ਕਰਨ ਦਾ ਮੌਕਾ ਮਿਲਿਆ। ਇਹੀ ਇੱਕ ਲਾਇਨਜ਼ ਕਲੱਬ ਦੀ ਵਿਲੱਖਣਤਾ ਕਿ ਸਾਨੂੰ ਜੇ ਆਪ ਚੰਗੇ ਹੁੰਦੇ ਆ ਤਾਂ ਸਾਨੂੰ ਇਨਸਾਨ ਵੀ ਵਧੀਆ ਟੱਕਰਦੇ। Thank you.
ਮੈਂ ਅਸ਼ੋਕ ਚੁਚਰਾ, President Lion Club Mohali Supreme. ਮੈਂ ਅੱਜ ਤੇ ਮੇਰੀ ਟੀਮ ਸਪੈਸ਼ਲ ਧੰਨਵਾਦ ਕਰਨ ਆਏ ਹਾਂ ਚੰਡੀਗੜ੍ਹ ਗਰੁੱਪ ਆਫ ਕਾਲਜਸ ਝੰਜੇੜੀ ਦਾ। ਮੈਂ ਆਪਦੀ ਟੈਨਿਓਰ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਦਿਨ ਜੋ ਸਮਾਜ ਸੇਵਾ ਦੇ ਵਿੱਚ ਸ਼ੁਰੂ ਕੀਤਾ ਸੀ, ਉਹ ਇਹਨਾਂ ਦੇ ਨਾਲ ਰਲ ਕੇ ਕੀਤਾ ਸੀ ਅਤੇ ਅੱਜ ਮੇਰਾ ਅਖੀਰਲਾ ਦਿਨ ਹੈ। ਮੈਂ ਇਹਨਾਂ ਨਾਲ ਅੱਜ ਫਿਰ ਮੋਢੇ ਨਾਲ ਮੋਢਾ ਚਲਾ ਕੇ ਤੇ ਸਾਰੇ ਕੰਮ ਅਸੀਂ ਝੰਜੇੜੀ ਗਰੁੱਪ ਆਫ ਕਾਲਜਸ ਨਾਲ ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਮੈਂ ਅੱਜ ਧਾਲੀਵਾਲ ਸਾਹਿਬ ਦਾ ਅਤੇ ਸਰਦਾਰ ਇੰਦਰਜੀਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਟਾਈਮ ਸਾਨੂੰ ਸਹਿਯੋਗ ਦਿੱਤਾ। ਜਿਸ ਟਾਈਮ ਵੀ ਅਸੀਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਖੁੱਲੇ ਦਿਲ ਨਾਲ ਸਾਡਾ ਸਵਾਗਤ ਵੀ ਕੀਤਾ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਰਲਾ ਕੇ ਸੋਸ਼ਲ ਵਰਕ ਵੀ ਕੀਤਾ। ਮੈਂ ਅੱਜ ਆਪਦੀ ਸਾਰੀ ਟੀਮ ਦਾ, ਲਾਇਨਸ ਕਲੱਬ ਦੀ ਸਾਰੀ ਟੀਮ ਦਾ, ਮੈਡਮ ਕਾਲੋ ਦਾ, ਪਰਮਿੰਦਰ ਜੀ ਦਾ, ਤਿਲਕ ਜੀ ਦਾ ਅਤੇ ਮੈਮ ਸਿਮਰਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਟਾਈਮ ਜਦੋਂ ਵੀ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਇਹ ਪ੍ਰੋਗਰਾਮ ਅਰੇਂਜ ਕਰ ਰਹੇ ਹਾਂ, ਤਾਂ ਉਹਨਾਂ ਨੇ ਮੇਰਾ ਹਰ ਟਾਈਮ ਸਾਥ ਦਿੱਤਾ। ਮੈਂ ਫਿਰ ਇੱਕ ਵਾਰੀ ਕਾਲਜ ਝੰਜੇੜੀ ਦਾ ਅਤੇ ਲਾਇਨ ਕਲੱਬ ਦੀ ਟੀਮ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਮੈਨੂੰ ਪੂਰਾ ਸਹਿਯੋਗ ਦੇ ਕੇ ਮੇਰੀ ਟੈਨਿਓਰ ਨੂੰ ਸਫਲ ਬਣਾਇਆ। ਧੰਨਵਾਦ।
ਕਿੰਨਾ ਸਮਾਂ ਹੋ ਗਿਆ ਲਾਇਨਸ ਕਲੱਬ ਨਾਲ ਜੁੜੇ ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੁਣ ਤੱਕ?
ਦਸ ਸਾਲ ਹੋ ਗਏ ਜੀ ਲਾਇਨ ਦੇ ਨਾਲ ਜੁੜੇ ਹੋਏ, ਬਹੁਤ ਹੀ ਵਧੀਆ। ਜਦੋਂ ਮੈਂ ਫਾਜ਼ਿਲਕਾ ਤੋਂ ਮੋਹਾਲੀ ਆਇਆ ਤੇ ਮੋਹਾਲੀ ਦੇ ਵਿੱਚ ਮੈਨੂੰ ਇੰਨਾ ਵਧੀਆ ਮਾਹੌਲ ਤੇ ਮਿਲਿਆ ਤਾਂ ਕਿ ਮੈਂ ਆਪਦੇ ਜੋ ਵੀ ਟੈਨਿਓਰ ਦੇ ਵਿੱਚ ਮੈਂ ਕੰਮ ਕੀਤੇ, ਉਹ ਬਹੁਤ ਵਧੀਆ ਕੰਮ ਕੀਤੇ। ਮੈਨੂੰ ਇੰਨੀ ਵਧੀਆ ਟੀਮ ਮਿਲੀ। ਮੈਂ ਨਵਾਂ ਆਇਆ ਸੀ, ਲੇਕਿਨ ਮੈਨੂੰ ਬਹੁਤ ਅੱਛੀ ਟੀਮ ਮਿਲੀ, ਜਿਹਦੇ ਨਾਲ ਮੈਂ ਸਾਰੇ ਕੰਮ ਨੂੰ ਨੇਪਰੇ ਚੜਾ ਸਕਿਆ ਜੀ। ਧੰਨਵਾਦ ਜੀ।